ਨਮਸਕਾਰ ਦੋਸਤੋ, ਸਤਿ ਸ੍ਰੀ ਅਕਾਲ। ਇਹ ਜੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ Fazilka ਦੇ ਨੇੜੇ ਸਤਲੁਜ ਦਰਿਆ ਕਾਵਾਂ ਵਾਲੀ ਬੰਨ ਦੀਆਂ ਹੈਗੀਆਂ ਨੇ, ਜਿੱਥੇ ਰਾਤੀ ਅਚਾਨਕ ਇੱਕ ਬਹੁਤ ਵੱਡਾ ਹਿੱਸਾ ਸਤਲੁਜ ਦਰਿਆ ਦਾ ਬੰਨ ਦਾ ਉਹ ਬਹਿ ਗਿਆ ਸੀਗਾ। ਇਹ ਘਟਨਾ ਰਾਤ ਨੂੰ ਕਰੀਬ ਗਿਆਰਾਂ ਵਜੇ ਦੀ ਹੈਗੀ ਹੈ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਦੇ ਬੰਦਿਆਂ ਨੇ, ਠੇਕੇਦਾਰ ਦੇ ਬੰਦਿਆਂ ਨੇ ਤੇ ਪਿੰਡ ਵਾਸੀਆਂ ਨੇ, ਜ਼ਮੀਂਦਾਰਾਂ ਨੇ ਲੱਗ ਕੇ ਤੇ ਇੱਥੇ ਗੱਟੇ ਲਗਾਏ ਨੇ, ਜਿਨ੍ਹਾਂ ਦੀਆਂ ਸਿੱਧੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਪਰ ਖਾਸ ਗੱਲ ਇਹ ਹੈਗੀ ਹੈ ਕਿ ਜਿਹੜੇ ਗੱਟੇ ਲਗਾਏ ਗਏ ਨੇ, ਉਹ ਵੀ ਵਾਰ-ਵਾਰ ਪਾਣੀ 'ਚ ਰੁੜਦੇ ਜਾ ਰਹੇ ਨੇ ਤੇ ਉਹਦੇ ਕਾਰਨ ਬੰਨ ਨੂੰ ਫਿਰ ਦੁਬਾਰਾ ਬੰਨਣਾ ਪੈਂਦਾ ਹੈਗਾ। ਦੋ ਜਗ੍ਹਾ ਤੋਂ ਰਾਤੀ ਇਹ ਬੰਨ ਬਹਿ ਗਿਆ ਸੀਗਾ ਤੇ ਬੜੀ ਜੱਦੋ-ਜਹਿਦ ਦੇ ਨਾਲ ਫਿਰ ਗੱਟੇ ਲਗਾਏ ਗਏ ਨੇ, ਜਿੰਦੀਆਂ ਮੌਕੇ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਅੱਜ The Information ਤੇ ਬਿਲਕੁਲ ਐਕਸਕਲੂਸਿਵ ਸਵੇਰੇ ਸੱਤ ਵੱਜ ਕੇ ਪੈਂਤੀ ਮਿੰਟ ਦੀਆਂ ਇਹ ਤਸਵੀਰਾਂ ਨੇ ਸਾਡੇ ਵੱਲੋਂ ਜਿਹੜੀਆਂ ਰਿਕਾਰਡ ਕੀਤੀਆਂ ਗਈਆਂ ਨੇ। ਇਹ ਜਿੱਥੇ ਜਗ੍ਹਾ ਦਿਖਾ ਰਹੇ ਹਾਂ, ਇੱਥੇ ਗੱਟੇ ਲਗਾਏ ਹੋਏ ਸੀਗੇ। ਪਾਣੀ ਥੱਲਿਓਂ ਤੇਜ਼ ਬਹਾਵ ਹੋਣ ਕਾਰਨ ਜ਼ਮੀਨ ਕੱਟੀ ਗਈ, ਮਿੱਟੀ ਨਿਕਲ ਗਈ ਤੇ ਗੱਟੇ ਫਿਰ ਅੰਦਰ ਰੁੜ ਗਏ। ਉਹਦੇ ਕਾਰਨ ਆ ਦੂਸਰਾ ਹਿੱਸਾ ਤੁਹਾਨੂੰ ਦਿਖਾ ਰਿਹਾ, ਉਸ ਪਾਸੇ ਬੰਨ ਟੁੱਟਣ ਦਾ ਖਤਰਾ ਪੈਦਾ ਹੋ ਗਿਆ। ਪਰ ਪਿੰਡ ਦਿਆਂ ਨੇ ਹਿੰਮਤ ਨਹੀਂ ਹਾਰੀ ਤੇ ਲਗਾਤਾਰ ਰਾਤ ਨੂੰ ਵੀ ਕੰਮ ਚੱਲਦਾ ਰਿਹਾ। ਸਵੇਰੇ ਚਾਰ ਵਜੇ ਜਾ ਕੇ ਇਹ ਗੱਟੇ ਲੱਗੇ ਸੀਗੇ। ਪਰ ਹੁਣ ਕਿਉਂਕਿ ਪਾਣੀ ਵਗਦਾ ਪਿਆ ਤੇ ਪਾਣੀ ਵਗਣ ਦੇ ਕਾਰਨ ਉਹ ਜਿੰਨੇ ਗੱਟੇ ਲਗਾਏ ਜਾਂਦੇ ਨੇ, ਉਹ ਬਾਰਾਂ ਘੰਟੇ ਬਾਅਦ, ਦਸ ਘੰਟੇ ਬਾਅਦ ਫਿਰ ਅੰਦਰ ਰੁੜ ਜਾਂਦੇ ਨੇ ਤੇ ਫਿਰ ਗੱਟਿਆਂ ਦੀ ਉੱਥੇ ਭਰ ਕੇ, ਮਿੱਟੀ ਭਰ ਕੇ ਤੇ ਫਿਰ ਦੁਬਾਰਾ ਉਹਨਾਂ ਨੂੰ ਲਗਾਇਆ ਜਾਂਦਾ ਹੈਗਾ। ਇੱਥੇ ਮੌਕੇ ਤੇ ਮੌਜੂਦ ਕੁਝ ਲੋਕ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕੀਤੀ। ਪੂਰਵ ਸਰਪੰਚ ਸਾਨੂੰ ਮਿਲੇ, ਉਹਨਾਂ ਨਾਲ ਜੋ ਗੱਲਬਾਤ ਕੀਤੀ, ਕਿਵੇਂ ਘਟਨਾ ਹੋਈ, ਕਿੰਨੇ ਵਜੇ ਦੀ ਘਟਨਾ ਹੋਈ, ਕਿੰਨੀ ਜਹਿਦੋ-ਜਹਿਦ ਲੱਗੀ, ਕਿੱਥੋਂ ਮਿੱਟੀ ਲਿਆਏ, ਇਹ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ 'ਚ ਮਿਲੇਗੀ। ਜੇਕਰ ਤੁਸੀਂ ਸਾਡੇ ਨਵੇਂ ਦਰਸ਼ਕ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਡੇ ਨਾਲ ਜੁੜੇ ਰਹੋ, ਅੰਤ ਤੱਕ ਦੇਖੋ ਸਾਡੀ ਰਿਪੋਰਟ।
ਤੇ ਪਿੰਡ ਕਿਹੜਾ ਜੀ ਆਪਣਾ?
ਸ਼ਮਸ਼ਾਬਾਦ।
ਸ਼ਮਸ਼ਾਬਾਦ ਇੱਧਰ ਪੈਂਦਾ ਹੈਗਾ?
ਜੀ ਜੀ।
ਅੱਛਾ, ਕਿੰਨਾ ਕਿਲੋਮੀਟਰ ਪੈਂਦਾ ਹੈਗਾ ਆਪਣੇ ਬੰਨ ਤੋਂ?
ਕਿਲੋਮੀਟਰ ਹੈ ਸਰ।
ਨੇ ਸਿਰੇ ਤੇ ਹੀ ਹੈਗਾ ਫਿਰ ਤਾਂ ਬਿਲਕੁਲ, ਹਨਾ?
ਹਾਂ, ਬਿਲਕੁਲ। ਹਾਂਜੀ ਸਰ।
ਤੇ ਰਾਤੀ ਕੀ ਗੱਲ ਹੋਈ ਇੱਥੇ?
ਰਾਤੀ ਗੱਟੇ ਗੁੱਟੇ ਸਾਰੇ ਖਿਸਕ ਚੱਲੇ ਸੀ ਸਾਰੇ।
ਅੱਛਾ ਜੀ।
ਰਾਤੀ ਫਿਰ ਲੇਬਰ ਬੁਲਾਈ ਗਈ, ਕੋਈ ਲੋਕ ਸੱਦੇ ਗਏ ਆ।
ਹਾਂਜੀ। ਠੀਕ ਹੈ ਜੀ।
ਅਚਾਨਕ ਆ ਤੇ ਰਾਤੀ ਦੇ ਨਾ ਚਾਰ ਵਜੇ ਤੱਕ ਮੁਰੰਮਤ ਕੀਤੀ ਤਾਂ ਜੇ ਪਾਣੀ ਬੰਦ ਚੱਲਿਆ ਸੀ।
ਬਾਰਾਂ ਕੁ ਵਜੇ ਦੀ ਗੱਲ ਦੱਸਦੇ ਨੇ?
ਨਹੀਂ, ਦਸ ਵਜੇ ਜਾਂ ਸਾਢੇ ਨੌ ਦੀ ਸੀ।
ਸਾਢੇ ਨੌ ਦਸ ਵਜੇ ਹੋ ਗਿਆ ਸੀ ਕੰਮ ਸ਼ੁਰੂ।
ਜੀ ਜੀ ਜੀ।
ਅੱਛਾ, ਇਹ ਦੋ ਜਗ੍ਹਾ ਤੋਂ ਇੱਥੇ ਤਾਂ ਆਪਾਂ ਜਿੱਥੇ ਖੜੇ ਹੈਗੇ ਆ, ਇੱਥੇ ਤਾਂ ਕਹਿੰਦੇ ਰਿਸਕ ਹੀ ਹੈਗਾ, ਅੱਗੇ ਕਹਿੰਦੇ ਥੋੜਾ ਬੰਨ ਵੀ ਬੈਠਾ ਹੈਗਾ।
ਅੱਗੇ ਜ਼ਿਆਦਾ ਟੁੱਟਿਆ ਜੀ।
ਅੱਛਾ, ਅੱਗੇ ਜ਼ਿਆਦਾ ਟੁੱਟਿਆ ਹੈਗਾ, ਪਰ ਬਚਤ ਇਹ ਰਹੀ ਕਿ ਪਾਣੀ ਨਹੀਂ ਟੁੱਟਿਆ, ਹਨਾ?
ਅੱਗੇ ਜ਼ਿਆਦਾ ਟੁੱਟਿਆ ਜੀ। ਹਾਂਜੀ ਹਾਂਜੀ, ਪਾਣੀ ਨਹੀਂ ਟੁੱਟਿਆ ਸਰ।
ਬੰਨ ਥੱਲੇ ਬਹਿ ਗਿਆ ਸੀਗਾ ਪਰ ਪਾਣੀ ਨਹੀਂ ਟੁੱਟਿਆ, ਹਨਾ?
ਹਾਂਜੀ ਹਾਂਜੀ ਹਾਂਜੀ। ਤੇ ਗੱਟੇ ਲਾਉਣ ਨਾਲ ਥੋੜਾ ਫਰਕ ਪੈ ਗਿਆ।
ਗੱਟੇ ਲਗਾਉਣ ਨਾਲ ਫਰਕ ਪਿਆ, ਮੌਕਾ ਸੰਭਾਲ ਲਿਆ, ਮਤਲਬ ਮੌਕਾ ਸੰਭਾਲ।
ਜੀ ਜੀ ਜੀ। ਹਾਂਜੀ ਹਾਂਜੀ, ਮੌਕਾ ਸੰਭਾਲਿਆ।
ਮਾਨ ਸਿੰਘ ਪ੍ਰਧਾਨ ਮਾੜੇ ਬੇੜੀ ਪਰ ਪ੍ਰਸ਼ਾਸਨ
ਠੀਕ ਹੈ ਜੀ।
ਹਾਂਜੀ ਹਾਂਜੀ।
ਕਰਕੇ ਵੀ ਬੇੜੀ ਥੋੜੀ ਦੂਰ ਲਿਜਾਣ ਕਰਨ ਛੱਲ ਵੱਜਦੀ ਹੈ ਤੇ ਗੱਟੇ ਦੀ ਜਿਹੜੀ ਹੈਗੀ ਹੈ ਖਾਰ ਪੈਂਦੀ।
ਹਾਂਜੀ, ਜਿਹੜੇ ਪਿਛਲੇ ਭਾਈ ਸਾਹਿਬ ਕਹਿ ਰਹੇ ਨੇ ਵੀ ਬੇੜੀਆਂ ਦੇ ਕਾਰਨ ਕੀ ਨੁਕਸਾਨ ਹੋ ਰਿਹਾ, ਕੀ ਫਰਕ ਪੈਂਦਾ ਹੈ?
ਇਹ ਛੱਲਾਂ ਵੱਜਦੀਆਂ ਸਰ।
ਅੱਛਾ ਜੀ।
ਤੇ ਜਿੱਥੇ ਪੁਲ ਦੇ ਨਜ਼ਦੀਕ ਹੀ ਬੇੜੀਆਂ ਰੱਖਣ ਤਾਂ ਸਭ ਤੋਂ ਵਧੀਆ ਬੈਸਟ ਰਹੇਗਾ।
ਠੀਕ ਹੈ ਜੀ। ਅੱਛਾ, ਬੇੜੀਆਂ ਮਤਲਬ ਉਹ ਕਹਿੰਦੇ, ਤੁਹਾਡਾ ਕਹਿਣ ਦਾ ਮਤਲਬ ਇਹ ਹੈਗਾ ਵੀ ਇਹਦੇ ਨਾਲਿਓਂ ਨਾਲ ਟਪਾਣ।
ਹਾਂਜੀ ਹਾਂਜੀ ਹਾਂਜੀ।
ਦੂਰੋਂ ਟਪਾਣ, ਜਿੱਥੋਂ ਪਾਣੀ ਦੀ ਛੱਲ ਇੱਥੇ ਤੱਕ ਨਾ ਹਨਾ।
ਛੱਲ ਨਾ ਪਵੇ, ਉਹਦੀ ਸਰ ਛੱਲ ਬਹੁਤ ਜ਼ਿਆਦਾ ਵੱਜਦੀ ਹੈ ਤੇ ਜਦੋਂ ਛੱਲ ਵੱਜਦੀ ਤਾਂ ਬਾਅਦ ਘਾਬਰ ਜਾਂਦਾ ਫਿਰ।
ਪੰਜ ਸੱਤ ਕਿੱਲਿਆਂ ਤੋਂ ਛੱਲ ਉੱਠਦੀ ਹੈਗੀ ਹੈ।
ਹਾਂਜੀ, ਹਾਂਜੀ, ਬਹੁਤ ਜ਼ਿਆਦਾ।
ਬਹੁਤ ਆਂਦੀ ਹੈ ਜੀ, ਬਹੁਤ ਸਪੀਡ ਨਾਲ ਲਿਜਾਂਦੇ ਨੇ, ਛੱਲ ਵੱਜਦੀ ਹੈ ਤੇ ਜੋ ਗੱਟੇ ਲਾਣੇ ਆ ਨਾ, ਗੱਟਿਆਂ ਦੇ ਕਾਰਨ ਉਹ ਪਾਣੀ ਉੱਪਰ ਚੜ੍ਹ ਜਾਂਦਾ ਤੇ ਗੱਟੇ ਥੱਲੇ ਰਿਸਕਣੇ ਸ਼ੁਰੂ ਹੋ ਜਾਂਦੇ ਨੇ ਜੀ।
ਹਾਂਜੀ। ਅੱਛਾ ਅੱਛਾ, ਬਿਲਕੁਲ ਜੀ।
ਕਿਸੇ ਵੀ ਚੀਜ਼ ਦੀ ਲੋੜ ਹੈ, ਪੋਪਲਨ ਦੀ ਲੋੜ ਹੈ, ਜੇਬੀਸੀ ਦੀ ਲੋੜ ਹੈ, ਗੱਟਿਆਂ ਦੀ ਲੋੜ ਹੈ ਔਰ ਸੰਗਤਾਂ ਦੀ ਲੋੜ ਹੈ, ਮਿੱਟੀ ਦੀ ਲੋੜ ਹੈ, ਉਹ ਸਭ ਪ੍ਰੋਵਾਈਡ ਕਰਾ ਰਹੇ ਨੇ।
ਠੀਕ ਹੈ ਜੀ। ਮਤਲਬ A to Z ਬੰਨ ਨੂੰ ਬੰਨਣ ਵਾਸਤੇ, ਇਹਦੀ ਮਜ਼ਬੂਤੀ ਵਾਸਤੇ ਜਿੰਨਾ ਚੀਜ਼ਾਂ ਦੀ ਲੋੜ ਹੈਗੀ ਹੈ, ਉਹ ਪ੍ਰੋਵਾਈਡ ਕਰਵਾਈ ਜਾ ਰਹੀ ਹੈ।
ਜੀ ਵੇਖੋ, ਲੋਕ ਸਰ ਜਿਹੜੇ ਕਹਿ ਰਹੇ ਨੇ ਜੀ ਸਾਡਾ ਪ੍ਰਸ਼ਾਸਨ ਕੰਮ ਨਹੀਂ ਕਰ ਰਿਹਾ, ਪ੍ਰਸ਼ਾਸਨ ਬਹੁਤ ਵਧੀਆ ਕੰਮ ਕਰ ਰਿਹਾ ਹੈ, ਉਹ ਤਾਂ ਹੈਗੇ ਨੇ। ਅਸੀਂ ਹੁਣ ਐਮਐਲਏ ਸਾਹਿਬ ਨੂੰ ਇਹ ਬੇਨਤੀ ਅਪੀਲ ਕਰਦੇ ਹਾਂ, ਜਿਹੜੇ ਬੰਨ ਕਮਜ਼ੋਰ ਹੈ ਇਹਦੀ ਨੋਚ ਬੰਨ ਕੇ ਮਿੱਟੀ ਪਾ ਕੇ ਇਹਨੂੰ ਮਜ਼ਬੂਤ ਕੀਤਾ ਜਾਵੇ ਕਿ ਹਰ ਵਾਰੀ ਜਦੋਂ ਪਾਣੀ, ਜਦੋਂ ਤੇਈ ਚ ਪਾਣੀ ਆਇਆ ਸੀ, ਹੁਣ ਪੱਚੀ ਚ ਆ ਪਾਣੀ ਆਇਆ, ਵੀ ਇਹਦੀ ਚੰਗੀ ਤਰ੍ਹਾਂ ਮਜ਼ਬੂਤੀ ਕਰਕੇ ਵੀ ਜਿਹੜੇ ਆਹ ਲੋਕ ਨੇ ਸਾਰੇ, ਜਿਹੜੇ ਚਾਲੀ ਪੰਜਾਹ ਪਿੰਡਾਂ ਦੇ ਲੋਕ ਨੇ, ਉਹ ਬਚ ਜਾਣ।
ਬਿਲਕੁਲ ਜੀ, ਕਿਉਂਕਿ ਇਹਦੇ ਨਾਲ ਅਗਰ ਇਸ ਬੰਨ ਨੂੰ ਕੁਝ ਹੁੰਦਾ ਹੈਗਾ, ਟੁੱਟਦਾ ਹੈਗਾ ਖੁਦਾ ਨਾ ਖਾਸਤਾ, ਤੇ ਮੇਰੇ ਖਿਆਲ ਨਾਲ ਵੀ ਪੰਜ ਸੱਤ ਹਜ਼ਾਰ ਕਿਲੋਮੀਟਰ ਜਿਹੜਾ ਪਾਣੀ ਹੈਗਾ ਉਹ ਸਾਰਾ
ਜੀ, Fazilka ਘੰਟਾ ਘਰ ਨੂੰ ਪਾਣੀ ਲੱਗ ਜਾਏਗਾ।
ਬਿਲਕੁਲ ਜੀ, ਘੰਟਾ ਘਰ ਨੂੰ ਲੱਗ ਜਾਏਗਾ ਜਾਂ ਫਿਰ ਘੰਟਾ ਘਰ ਤੋਂ ਪਹਿਲਾਂ ਤਾਂ ਚਲੋ Fazilka ਤੱਕ ਤਾਂ ਇੱਕ ਹੋਰ ਦੋ ਬੰਨ ਆ ਜਾਂਦੇ ਨੇ।
ਛੋਟੇ ਨੇ ਜੀ।
ਛੋ- ਛੋਟੇ ਨੇ, ਉਹਨਾਂ ਉਹਨਾਂ ਤੋਂ ਟੱਪ ਜਾਏਗਾ ਪਾਣੀ?
ਹਾਂਜੀ ਹਾਂਜੀ। ਮੈਂ ਨਾ ਇੱਕ ਤਾਂ ਮੈਂ ਇਹ ਅਪੀਲ ਕਰਨਾ ਚਾਹੁੰਦਾ, ਜਿਹੜੀ ਸੰਸਥਾ ਨੇ ਬਹੁਤ ਵਧੀਆ ਕੰਮ, ਕੱਲ ਸੰਸਥਾ ਨੇ ਮਿੱਟੀ ਲਿਆ ਕੇ ਬਾਹਰੋਂ, ਪਤਾ ਨਹੀਂ ਕਿਹੜੀ ਸੰਸਥਾ ਹੈ ਇਹ, ਪਰਮਾਤਮਾ ਨੂੰ ਪਤਾ, ਉਸ ਵਾਹਿਗੁਰੂ ਨੂੰ ਪਤਾ ਹੈ, ਉਹਨਾਂ ਰਾਜਸਥਾਨ ਤੋਂ ਮਿੱਟੀ ਲਿਆ ਕੇ ਆ ਸਰ ਸਾਡਾ ਬੰਨ ਬੰਨਿਆ ਹੈ।
ਹਾਂਜੀ,
ਮੈਂ ਉਹਨਾਂ ਨੂੰ ਹੋਰ ਵੀ ਅਪੀਲ ਕਰਨਾ ਸੰਸਥਾ ਨੂੰ ਵੀ ਜਿੰਨੀ ਵੀ ਸੰਗਤ ਨੇ ਮਿੱਟੀ ਸਾਨੂੰ ਲੋੜ ਹੈਗੀ ਹੈ, ਇੱਥੇ ਮਿੱਟੀ ਹੈ ਨਹੀਂ, ਸਾਨੂੰ ਮਿੱਟੀ ਪ੍ਰੋਵਾਈਡ, ਸਾਡੀ ਸੰਸਥਾ ਸੇਵਾ ਕਰੇ ਤੇ ਜਨਤਾ ਦੀ ਜਿਹੜੀ ਰਖਵਾਲੀ ਕਰੇ।
ਠੀਕ ਹੈ ਜੀ। ਅੱਛਾ, ਇਹ ਮਿੱਟੀ ਰਾਜਸਥਾਨ ਤੋਂ ਲਿਆਏ ਨੇ?
ਸਰ ਰਾਜਸਥਾਨ ਦੇ ਅਬੋਹਰ ਸਾਈਡ ਤੋਂ ਸਰ ਆਈ ਹੈ।
ਅੱਛਾ, ਅਬੋ ਅਬੋਹਰ ਦੇ ਸਾਈਡ ਤੋਂ।
ਰਾਜਸਥਾਨ ਨੇੜੇ ਤੋਂ।
ਹਾਂ, ਰਾਜਸਥਾਨ ਤੋਂ ਏਰੀਆ ਪੈਂਦਾ ਹੈਗਾ, ਅਬੋਹਰ ਦੇ ਪਰਲੇ ਪਾਸੇ ਰਾਜਸਥਾਨ ਰਾਜਸਥਾਨ ਸ਼ੁਰੂ ਹੀ ਹੋ ਜਾਂਦਾ ਲਗਭਗ, ਹਨਾ?
ਸਾਈਡ ਦੇ।
ਤੇ ਉੱਥੋਂ ਚੀਕਣੀ ਮਿੱਟੀ ਇਹ ਪਾਈ ਗਈ ਹੈ ਲਿਆ ਕੇ, ਉਹਦੇ ਨਾਲ ਆ ਜਿਹੜੀ ਮਿੱਟੀ ਹੈਗੀ ਹੈ ਇਹ ਜ਼ਿਆਦਾ ਮਜ਼ਬੂਤੀ ਕਰਦੀ ਹੈਗੀ ਹੈ, ਕਿਉਂਕਿ ਇੱਥੇ ਹੈ ਤਾਂ ਸਾਰਾ ਰੇਤਲਾ ਇਲਾਕਾ ਹੀ, ਜ਼ਮੀਨ ਦੇ ਥੱਲੇ ਰੇ ਤਿਸਨੀ ਮਿੱਟੀ ਹੈਗੀ ਹੈ, ਉਹ ਅਹ, ਤੇਜ਼ ਬਹਾਵ ਦੇ ਕਾਰਨ ਮਤਲਬ ਥੱਲਿਓਂ ਰਿਸਕ ਜਾਂਦੀ ਹੈਗੀ ਹੈ, ਕਟਾਅ ਹੋ ਜਾਂਦਾ ਉਹਨਾਂ ਜੀ।
ਬਰੇ ਬੰਨ ਬੰਨਣ ਵਾਸਤੇ ਬੱਲੇ ਬੱਲੇ ਮਿੱਤਰੋ, ਬੱਲੇ ਬੱਲੇ, ਲੱਗੇ ਰਹੋ, ਤੁਹਾਡੇ ਸਿਰ ਤੇ ਹੀ ਬਚਣਾ ਇਹਨੇ।